ਇਹ ਇੱਥੇ ਸਤਗੁਰੂ ਰੈਡੀमेड ਗਾਰਮੈਂਟਸ ਵਾਲੇ ਹੈਗੇ ਆ ਇਹਨਾਂ ਦਾ ਸ਼ੋਰੂਮ ਹੈ ਇੱਥੇ ਤੇ ਇਹਨਾਂ ਨੂੰ ਕੋਈ ਥ੍ਰੈਟ ਆਈ ਸੀਗੀ ਤੇ ਅੱਜ 2:54 ਮਿੰਟ ਤੇ ਕੋਈ ਨਾਮ ਲਾਉਂ ਵੈਕਤੀ ਮੋਟਰਸਾਈਕਲ ਤੇ ਆਏ ਆ ਤਿੰਨ ਜਣੇ ਉਹਨਾਂ ਨੇ ਇਹਨਾਂ ਦੀ ਸ਼ੋਰੂਮ ਵੱਲ ਨੂੰ ਫਾਇਰ ਕੀਤੇ ਆ ਜਿਦੇ ਚ ਇੱਕ ਇਹਨਾਂ ਦੀ ਜਿਹੜੀ ਸਰਵੈਂਟ ਆ ਉਹ ਇੰਜਰਡ ਹੋਈ ਆ ਉਸਦੇ ਲੱਤ 'ਚ ਗੋਲੀ ਲੱਗੀ ਆ ਉਹ ਖਤਰੇ ਤੋਂ ਬਾਹਰ ਆ ਤੇ ਅਸੀਂ ਮੌਕੇ ਤੇ ਆ ਗਏ ਆ ਸੀਸੀਟੀਵੀ ਫੁਟੇਜ ਅਸੀਂ ਦੇਖ ਰਹੇ ਆ ਤੇ ਬਾਕੀ ਵੀ ਅਸੀਂ ਟੈਕਨੀਕਲ ਤੌਰ ਤੇ ਜਿਹੜੀਆਂ ਸਾਡੀਆਂ ਫਾਰਮੈਲिटीज ਹੁੰਦੀਆਂ ਉਹ ਅਸੀਂ ਕਰ ਰਹੇ ਆ ਅੱਜ ਇੱਥੇ ਦਰਸ਼ਨੀ ਦਰਵਾਜ਼ੇ ਦੇ ਬਾਹਰ ਸਤਗੁਰ ਕਲੈਕਸ਼ਨ ਐਂਡ ਰੈਡੀਮੇਡ ਗਾਰਮੈਂਟ ਦਾ ਕੰਮ ਕਰਦੇ ਆ ਉਹਨਾਂ ਤੇ ਬੜੀ ਅਨਸੁਖਾਂ ਵੀ ਘਟਰਾ ਵਾਪਰੀ ਆ ਕੱਲ ਸ਼ਾਮ ਨੂੰ ਪਹਿਲਾਂ ਉਹਨਾਂ ਦੀ ਰੈਕੀ ਕਰਕੇ ਗਏ ਉਦੋਂ ਵੀ ਪੁਲਿਸ ਨੂੰ ਇਨਫੋਰਮ ਕਰ ਦਿੱਤਾ ਗਿਆ ਪੁਲਿਸ ਨੇ ਮੁਸਤਫਾ ਜੀ ਦਿਖਾਉਂਦੇ ਪੀਸੀਆਰ ਦੀ ਜ਼ਿੰਮੇਵਾਰੀ ਲਗਾਈ ਵੀ ਰਾਉਂਡ ਲਾਓ ਉੱਥੇ ਪੀਸੀਆਰ ਲੱਗੀ ਹੋਣ ਦੇ ਬਾਵਜੂਦ ਜਦ ਪੀਸੀਆਰ ਦੂਸਰੇ ਬਾਜ਼ਾਰ ਨੂੰ ਟਰਨ ਕੀਤੀ ਆ ਤੇ ਤਿੰਨ ਅਣਬਿਸ਼ਾਤੇ ਲੋਕ ਆ ਕੇ ਤੇ ਬੜੀ ਦਲੇਰੀ ਨਾਲ 7-8 ਗੋਲੀਆਂ ਦੇ ਸਿੱਧੇ ਫਾਇਰ ਉਸ ਦੁਕਾਨ ਦੇ ਉੱਪਰ ਕੀਤੇ ਆ ਬੜੀ ਮੰਦ ਭਾਗੀ ਘਟਨਾ ਵਾ ਸਾਰਾ ਜਨਿਆਲਾ ਸ਼ਹਿਰ ਸਾਰੇ ਵਪਾਰੀ ਸਾਰੇ ਲੋਕ ਸਹਿਮ ਗਏ ਆ ਲੱਗਦਾ ਕਿ ਇੱਥੇ ਕੋਈ ਲਾਰਡ ਆਰਡਰ ਦੀ ਕੋਈ ਵੀ ਕਿਸੇ ਤਰ੍ਹਾਂ ਦੀ ਵੀ ਕੋਈ ਗੱਲਬਾਤ ਨਹੀਂ ਰਹੀ ਇੰਨਾ ਜੋ ਕੱਢਣਾ ਵਾਪਰੀ ਆ ਲੋਕਾਂ 'ਚ ਬਹੁਤ ਸਹਿਮ ਆ ਸਾਰਾ ਸ਼ਹਿਰ ਇਸ ਦੀ ਨਿੰਦਾ ਕਰਦਾ ਅਸੀਂ ਸਰਕਾਰ ਨੂੰ ਮੰਤਰੀ ਸਾਹਿਬ ਨੂੰ ਪੁਲਿਸ ਪ੍ਰਸ਼ਾਸਨ ਨੂੰ ਪੂਰ ਜੋਰ ਬੇਨਤੀ ਕਰਦੇ ਹਾਂ ਕਿ ਅੱਤਵਾਦ ਦੇ ਸਮੇਂ ਦੇ ਵਿੱਚ ਵੀ ਇਹੋ ਹੀ ਲੋਕ ਨੇ ਜਿਹੜੇ ਤੁਹਾਡਾ ਸਾਥ ਦਿੱਤਾ ਸੀ ਅੱਤਵਾਦ ਖਤਮ ਕੀਤਾ ਸੀ ਮਿਹਰਬਾਨੀ ਕਰਕੇ ਲੋਕਾਂ ਦੀ ਜਾਨ ਮਾਲ ਦੀ ਰਾਖੀ ਕਰੋ ਨਹੀਂ ਤਾਂ ਇੱਥੇ ਉਜਾੜਾ ਪੈ ਜਾਣਾ ਲੋਕ ਇੱਥੋਂ ਪਲਾਨ ਕਰ ਜਾਣੇ ਆ ਕਾਰੋबार ਬੰਦ ਕਰ ਦਨ ਕਾਰੋਬਾਰ ਅੱਗੇ ਹੀ ਨਹੀਂ ਹੈਗੇ ਲੋਕਾਂ ਦੇ ਕਿਸੇ ਕਿਸਮ ਦੀ ਕੋਈ ਇਥੇ ਕੋਈ ਖੁਸ਼ਹਾਲੀ ਨਹੀਂ ਹੈ ਕੁਝ ਨਹੀਂ ਆ ਮੈਂ ਆਪਣੇ ਵੱਲੋਂ ਸ਼ਹਿਰ ਵੱਲੋਂ ਬੇਨਤੀ ਕਰਦਾ ਕਿ ਬਹੁਤ ਮਾੜੀ ਘਟਨਾ ਪਹਿਲਾਂ ਵੀ 2-4 ਪਰਿਵਾਰਾਂ ਨੂੰ ਇਸ ਤਰ੍ਹਾਂ ਥ੍ਰੈਟਨਿੰਗ ਆਈਆਂ ਜਿਹੜੇ ਲੜਕੀ ਦੇ ਗੋਲੀ ਲੱਗੀ ਹੈ ਅੰਦਰ ਕੋ ਬੈਠੀ ਕੰਮ ਇਹਨਾਂ ਦੇ ਮਜ਼ਮਮ ਸੀ ਜਿਹੋਦੇ ਲਾਤ ਤੇ ਗੋਲੀ ਲੱਗੀ ਆ ਉਹਦੀ ਕੰਡੀਸ਼ਨ ਪਤਾ ਲੱਗਾ ਕਿ ਖਤਰੇ ਤੋਂ ਬਾਹਰ ਹੈ ਪਰ ਇਲਾਜ ਦੀ ਨਹੀਂ ਆ ਪਰ ਏ ਅੱਜ ਦੀ ਜੋ ਘਟਨਾ ਨਾਲ ਸਾਰਾ ਜੰਡਿਆਲਾ ਸ਼ਹਿਰ ਕੰਬ ਗਿਆ ਸਾਰਾ ਸਾਰਾ ਜੰਡਿਆਲਾ ਸ਼ਹਿਰ ਅੱਜ ਬਹੁਤ ਆਪਣੇ ਇਸ ਸੰਤਾਪ ਨੂੰ ਹਟਾਉਣ ਦੇ ਯੋਗ ਨਹੀਂ ਆ ਮਿਹਰਮਾਨੀ ਕਰਕੇ ਸਰਕਾਰ ਨੂੰ ਬੇਨਤੀ ਆ ਕਿ ਇਸ ਵੱਲ ਧਿਆਨ ਦਿੱਤਾ ਜਾਵੇ ਲੋਕਾਂ ਦਾ ਵਸਾਵਾ ਵੀ ਕੀਤਾ ਜਾਵੇ ਪਾਹੀ ਇਹਨੂੰ ਪਤਾ ਨਹੀਂ ਇਹਨਾਂ ਨੂੰ ਕੱਲ ਦਾ ਕੋਈ ਕੱਲ ਵੀ ਕੱਲ ਮਾਰ ਕੇ ਗਏ ਆਪਣੇ ਨਾਲ ਬੁਲੀ ਕੱਲ ਗੁਰੀ ਨਾ ਵਜੀ ਨਹੀਂ ਦਿਗ ਪਈ ਗੁਲਸਲੇ ਅੱਛਾ ਕੱਲ ਵੀ ਆਏ ਸੀਗੇ ਹਾਂ ਕੱਲ ਮੈਂ ਰਿਪੋਰਟ ਲਿਖਵਾਤੀ ਬੋਲ ਸੁਣੇ ਲਿਖਵਾਈ ਰਿਪੋਰਟ ਅੱਛਾ ਜੀ ਅੱਜ ਫੇਰ ਮਾਰ ਜਗੇ ਆਈ ਤੇ 8-10 ਰਾਉਂਡ ਮਾਰ ਕੇ ਇਹ ਕਿੰਨੇ ਕ ਵਜੇ ਦੀ ਗੱਲ ਜੀ 3 ਕ ਵਜੇ ਦੀ 5-7 ਮਿੰਟ ਘਟਦੇ ਹਾਂ ਤੁਹਾਡੇ ਜੱਲੇ ਨਾਲ ਲਗਭਗ 3 ਦੇ 4:10 ਨਾਲ ਪੜਦੇ ਨਾ ਕੋਈ ਪਿਲੋ ਥਮ ਕਿ ਤੁਮ ਕਿ ਵੀ ਆਈ ਹੈ ਜੀ ਤੁਮ ਕਿ ਕੱਲ ਹੀ ਕਹਿੰਦੇ ਸੀ ਕੱਲ ਹੀ ਕੋਈ ਭੈਣ ਦੇ ਕੇ ਅੱਜ ਇਹ ਹੋਰ ਕੋਈ ਪਹਿਲਾਂ ਵੀ ਗੱਲ ਕਰਦੇ ਅੱਛਾ ਹੁਣ ਕਿਸੇ ਆ ਕੋਮਲ ਲੜਕੀ ਆ ਦੁਕਾਨ ਤੇ ਕੰਮ ਕਰਦੀ ਉਹਦੀ ਲੱਗੀ ਬਚਾਵਾ ਕਿ ਕਿਦਾਂ ਹੈ ਬਚਾਵਾ ਪਰ ਪੂਰੀ ਹੱਡ-ਪੜ ਹੋ ਗਈ ਕਿੱਥੇ ਵਜੀ ਕਿੱਥੇ ਗਿਆ ਲੰਗ ਦੇ ਵਿੱਚ ਲੰਗ ਦੇ ਲੰਚੇ ਲੰਚੇ ਕਿ ਕਿਹੜੇ ਹਸਪੀਟਲ ਦਾਖਲ ਕਰਤੀ ਤੇ ਜੈਨਸ ਨੂੰ ਲੱਗੇ ਫਿਰ ਅੱਗੋਂ ਉਹਨਾਂ ਨੇ ਆਪ ਹੀ ਅੱਗੋਂ ਜਿੱਥੇ ਵਲੇ ਜਾਂਦੇ ਐਂਬੂਲੈਂਸ ਉਹਨਾਂ ਨੂੰ ਪਤਾ ਤੇ ਕੀ ਮੰਗ ਕਰਦੇ ਪ੍ਰਸ਼ਾਸਨ ਕੋਲ ਕੀ ਤੁਹਾਨੂੰ ਬਚਾਇਆ ਜੀ ਇਹਨਾਂ ਨੂੰ ਸ਼ੇਵ ਨਹੀਂ ਪਤਾ ਬਸ ਉਹ ਨਹੀਂ ਤਾਂ ਥੋੜਾ ਜਿਹਾ ਪਹਿਲਾਂ ਉਹ ਸਟੇਜ 'ਮੰਡ' ਅੱਧਾ ਦੇ ਤੱਕ ਭੀੜ ਇਕੱਠੀ ਹੋਈ ਸੀ ਆਉਂਦਿਆਂ ਉਹ ਲੜਕੀ ਜਿਹੜੀ ਉਹ ਡਿੱਗੀ ਹੋਈ ਸੀ ਅੰਦਰ ਉਹਨੂੰ ਮਰਦਾਂ ਵਰੇ ਸਿਰ ਲੈ ਕੇ ਪਹਿਲਾਂ ਇੱਥੇ ਲੈ ਜਾਏਗੇ ਫਿਰ ਅੰਦਰ ਸਰ ਕਹਿੰਦੇ ਉਹਨੂੰ ਥੋਕ ਪੀਂ ਮਾਰਾ ਇਹ ਕਿੱਨੇ ਜਾਣਾ ਹੈ ਜਿੰਨਾ ਥੋੜੀ ਮੈਂ ਦੇਖਿਆ ਸੀ ਮੈਂ ਮੁੱਕਤੇ ਤੇ ਹੈ ਨਹੀਂ ਸੀ ਜੀ ਜੀ ਨੰਬਰ ਅੱਜ ਦਾ ਜੀ ਚਾਲੀ ਮਿੰਟ ਨੂੰ ਭੇਜਦੇ ਸੀ ਨਾ ਥੈਂਕ ਉਹ ਪੀਸੀਆਰ ਵਾਲੇ ਨਾ ਉਹਨਾਂ ਤੇ ਜੇੜਾ ਮਾਰਦੇ ਪੀਸੀਆਰ ਜੇੜਾ ਮਾਰ ਕੇ ਦੁਬਾਰਾ ਵੀ ਜੇੜਾ ਮਾਰਦੇ ਆ ਤਾਂ ਸਾਡੇ ਸਾਹਮਣੇ ਨਹੀਂ ਸਾਡੇ ਸਾਹਮਣੇ ਖੜੇ ਹੈਗੇ ਸੀ ਅੱਜ ਤੱਕ ਲੋਤੀਆਂ ਮੈਂ ਵੀ ਕਹਿੰਦਾ ਨਹੀਂ ਤੁਕੀ ਕਿਹੜਾ ਕੈਮਰਾ ਇੱਥੇ ਕਿਹੜਾ ਚੱਲਦਾ ਉਹਨਾਂ ਦੇ ਵੀ ਚੱਲਦਾ ਚੱਲਦਾ ਚਲੋ ਆਪਾਂ ਆਪ ਦੇਖਦੇ ਆਂ ਇਹ ਇੱਥੇ ਸਤਗੁਰੂ ਰੈਡੀमेड ਗਾਰਮੈਂਟਸ ਵਾਲੇ ਹੈਗੇ ਆ ਇਹਨਾਂ ਦਾ ਸ਼ੋਰੂਮ ਹੈ ਇੱਥੇ ਤੇ ਇਹਨਾਂ ਨੂੰ ਕੋਈ ਥ੍ਰੈਟ ਆਈ ਸੀਗੀ ਤੇ ਅੱਜ 2:54 ਮਿੰਟ ਤੇ ਕੋਈ ਨਾਮ ਲਾਉਂ ਵਕਤੀ ਮੋਟਰਸਾਈਕਲ ਤੇ ਆਏ ਆ ਤਿੰਨ ਜਣੇ ਉਹਨਾਂ ਨੇ ਇਹਨਾਂ ਦੀ ਸ਼ੋਅਰੂਮ ਵੱਲ ਨੂੰ ਫਾਇਰ ਕੀਤੇ ਆ ਜਿਦੇ ਚ ਇੱਕ ਇਹਨਾਂ ਦੀ ਜਿਹੜੀ ਸਰਵੈਂਟ ਆ ਉਹ ਇੰਜਰਡ ਹੋਈ ਆ ਉਸਦੇ ਲੱਤ 'ਚ ਗੋਲੀ ਲੱਗੀ ਆ ਉਹ ਖਤਰੇ ਤੋਂ ਬਾਹਰ ਆ ਤੇ ਅਸੀਂ ਮੌਕੇ ਤੇ ਆ ਗਏ ਆ ਸੀਸੀਟੀਵੀ ਫੁਟੇਜ ਅਸੀਂ ਦੇਖ ਰਹੇ ਆ ਤੇ ਬਾਕੀ ਵੀ ਅਸੀਂ ਟੈਕਨੀਕਲ ਤੌਰ ਤੇ ਜਿਹੜੀਆਂ ਸਾਡੀਆਂ ਫਾਰਮੈਟੀਜ਼ ਹੁੰਦੀਆਂ ਉਹ ਅਸੀਂ ਕਰ ਰਹੇ ਆ ਤੇ ਜਲਦੀ ਜਿਹੜੇ ਇਹ ਹੈਗੇ ਆ ਇਨਸੀਡੈਂਟ ਦੇ ਅਪਰਾਧੀ ਆ ਦੋਸ਼ੀ ਆ ਜਿਹੜੇ ਉਹਨਾਂ ਨੂੰ ਟ੍ਰੇਸ ਕਰਕੇ ਤੇ ਟਰੈਕ ਕਰਕੇ ਅਸੀਂ ਉਹਨਾਂ ਨੂੰ ਅਰੈਸਟ ਕਰਾਂਗੇ ਬਾਕੀ ਜਿਹੜੀ ਆ ਸਟੇਟਮੈਂਟ ਹਾਸਲ ਕੀਤੀ ਜਾ ਰਹੀ ਆ ਉਹਦੇ ਸਟੇਟਮੈਂਟ ਦੇ ਆਧਾਰ ਤੇ ਜੋ ਵੀ ਲੀਗਲ ਐਕਸ਼ਨ ਆ ਉਹ ਅਸੀਂ ਲੈ ਰਹੇ ਆ ਸਰ ਕਿੰਨੀਆਂ ਫਾਇਰਿੰਗ ਹੋਈਆਂ ਫਾਇਰਿੰਗ ਕਿੰਨੀਆਂ ਫਾਇਰ ਇਹਨਾਂ ਦੇ ਦੱਸਣ ਮੁਤਾਬਕ 6-7 ਹੋਇਆ ਬਟ ਅਜੇ ਕੋਲ ਸਾਨੂੰ ਇੱਕ ਮਿਲਿਆ ਵਾ ਜਦੋਂ ਸਾਨੂੰ ਬਾਕੀ ਵੀ ਸਾਰੀ ਇਨਵੈਸਟੀਗੇਸ਼ਨ ਹੋ ਜੇਗੀ ਫਿਰ ਅਸੀਂ ਤੁਹਾਨੂੰ ਕਲੀਅਰ ਕਰ ਦਿਆਂਗੇ ਕਿ ਟੋਟਲ ਕਿੰਨੇ ਫਾਇਰ ਹੋਇਆ ਸਰ ਕੱਲ ਵੀ ਫਾਇਰਿੰਗ ਕਰਤੀ ਜਾਏ ਨਹੀ ਜੀ ਕੱਲ ਫਾਇਰਿੰਗ ਨਹੀਂ ਕੱਲ ਰੈਕੀ ਕਰਕੇ ਗਏ ਆ ਜੋ ਇਹਨਾਂ ਦੱਸਿਆ ਸਮਝ ਜੋ ਇਹਨੂੰ ਦੱਸਿਆ ਵਾ ਇਹ ਤਾਂ ਹੁਣ ਉਹਨਾਂ ਦੀ ਸਟੇਟਮੈਂਟ ਤੋਂ ਪਤਾ ਲੱਗੂਗਾ ਵੀ ਫਰੋਤੀ ਦਾ ਮਾਮਲਾ ਕਿਹੜਾ ਦਾ ਜੀ ਸਰ ਲੱਗੀ ਦੀ ਕੰਡੀਸ਼ਨ ਕਿਸ ਤਰ੍ਹਾਂ ਉਹ ਆਊਟ ਆਫ ਡੇਂਜਰ ਆ ਕੋਈ ਪ੍ਰੋਬਲਮ ਨਹੀਂ ਆ ਤੇ ਹੁਣ ਕੀ ਕਾਰਵਾਈ ਤੁਸੀਂ ਕਰੋਗੇ ਬਿਲਕੁਲ ਐਫ ਆਈ ਆਰ ਲੋਜ ਕਰਾਂਗੇ ਜੋ ਬਣਦੀ ਕਾਰਵਾਈ ਲੀਗਲ ਕਰਾਂਗੇ ਜੋ ਸਾਰਾ ਐਕਸ਼ਨ ਕਰਾਂਗੇ